ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, jaspreet multi cooking channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਹੁਣ ਸ਼ਾਹੀ ਪਨੀਰ। ਸ਼ਾਹੀ ਪਨੀਰ ਵੀ ਨਹੀਂ ਕਹਿ ਸਕਦੇ ਤੁਸੀਂ ਇਹਨੂੰ ਤੇ ਕੜਾਈ ਪਨੀਰ ਵੀ ਨਹੀਂ ਕਹਿ ਸਕਦੇ, ਆਪਾਂ ਦੇਸੀ ਜਿਹੇ ਤਰੀਕੇ ਨਾਲ ਬਣਾਵਾਂਗੇ ਪਨੀਰ। ਆਪਾਂ ਹਰੀਆਂ ਮਿਰਚਾਂ ਲੈ ਲਈਆਂ ਚਾਰ ਪੰਜ, ਆਪਣੇ ਘਰ ਦੀਆਂ ਸੀ, ਤੇ ਆਪਾਂ ਕੱਟ ਲਏ ਪਿਆਜ਼, ਆਹ ਹੈ ਜੀ ਕੜੀ ਪੱਤਾ, ਆਹ ਟਮਾਟਰ, ਤੇ ਆਪਾਂ ਲੈ ਲਿਆ ਜੀਰਾ, ਤੇ ਆਹ ਆਪਣੇ ਹੈਗੇ ਮਸਾਲੇ, ਚਾਟ ਮਸਾਲਾ, ਦੇਗੀ ਮਿਰਚ ਤੇ ਮੀਟ ਮਸਾਲਾ, ਗਰਮ ਮਸਾਲਾ ਬੋਲਦੇ ਜਿਹਨੂੰ। ਤੇ ਆਹ ਆਪਾਂ ਪਨੀਰ ਜਿਹੜਾ ਆਪਾਂ ਘਰ ਦੇ ਦੁੱਧ ਤੋਂ ਪਨੀਰ ਬਣਾਇਆ ਸੀ ਉਹ ਆ, ਦੁੱਧ ਦਾ ਤੇ ਲੱਸੀ ਦਾ ਬਣਾਇਆ ਸੀ, ਤੇ ਇਹ ਬਣਾਉਣੇ ਆਪਾਂ, ਸਮਝ ਲਓ ਤੁਸੀਂ ਸ਼ਾਹੀ ਪਨੀਰ ਦੇਸੀ ਤਰੀਕੇ ਨਾਲ ਬਣਾਵਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਗ੍ਰਾਈਂਡ ਕਰ ਲਿਆਉਣੇ ਸਮਾਨ, ਫਿਰ ਤੁਹਾਨੂੰ ਦੱਸਦੇ ਹਾਂ। ਕੁੱਕਰ ਆਪਾਂ ਰੱਖ ਦਿੱਤਾ ਗਰਮ ਹੋਣ ਵਾਸਤੇ, ਤੇ ਆਪਾਂ ਆਹ ਮਸਾਲਾ ਰਗੜ ਲਿਆਂਦਾ, ਪੀਸ ਲਿਆਂਦਾ ਇਕੱਲੇ ਗੰਢੇ। ਲਸਣ ਆਪਾਂ ਨਹੀਂ ਪਾਉਂਦੇ ਕਿਉਂ ਬੱਚੇ ਕਹਿ ਦਿੰਦੇ ਆ ਵੀ ਅਸੀਂ ਲਸਣ ਨਹੀਂ ਖਾਣੀਗੀ। ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਥੋੜਾ ਜਿਹਾ ਆਪਾਂ ਇਸ ਤਰ੍ਹਾਂ ਜੀਰਾ ਪਾ ਦਿੰਦੇ ਹਾਂ। ਤੇ ਇਹ ਮੈਂ ਕੁੱਕਰ ਦੇ ਵਿੱਚ ਹੀ ਬਣਾ ਰਹੀ ਹਾਂ ਬਿਨਾਂ ਢੱਕਣ ਤੋਂ, ਕਿਉਂਕਿ ਜਿਹੜੀ ਕੜਾਹੀ ਆ ਉਹ ਜਾਂ ਤਾਂ ਜ਼ਿਆਦਾ ਵੱਡੀ ਆ ਜਾਂ ਛੋਟੀ ਆ ਬਾਹਲੀ, ਫਿਰ ਸਿੱਟ ਸੈੱਟ ਨਹੀਂ ਆਉਂਦਾ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਤੇਲ, ਜ਼ਿਆਦਾ ਨਹੀਂ ਪਾਉਂਦੇ, ਗਰਮੀ ਆ, ਤੜਕਾ ਆਪਾਂ ਥੋੜਾ ਜਿਹਾ ਘੱਟ ਹੀ ਲਾਉਣੇ ਆ। ਤੇ ਆਹ ਆਪਾਂ ਜਿਹੜਾ ਕੜੀ ਪੱਤਾ ਲਿਆ ਸੀ ਜੀ, ਇਹਨੂੰ ਆਪਾਂ ਪਹਿਲਾਂ ਕੱਲੇ ਤੇਲ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ, ਫਿਰ ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਹੁਣ ਆਪਾਂ ਜਿਹੜਾ ਪਿਆਜ਼ ਤੇ ਹਰੀ ਮਿਰਚ ਗ੍ਰਾਈਂਡ ਕਰਕੇ ਲਿਆਏ ਸੀ ਉਹ ਪਾ ਦਿੰਦੇ ਹਾਂ ਇਹਦੇ ਵਿੱਚ। ਹੁਣ ਆਪਣਾ ਮਸਾਲਾ ਭੁੱਜਦਾ, ਉਹਨੇ ਆਪਾਂ ਟਮਾਟਰ ਗ੍ਰਾਈਂਡ ਕਰ ਲੈਂਦੇ ਹਾਂ। ਹੁਣ ਆਪਾਂ ਟਮਾਟਰਾਂ ਦਾ ਵੀ ਪੇਸਟ ਬਣਾਇਆ ਹੁੰਦਾ, ਉਹ ਵੀ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਦੇਖ ਸਕਦੇ ਤੁਸੀਂ ਮਸਾਲਾ ਆਪਣਾ ਭੁੱਜ ਗਿਆ। ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਆ ਮਸਾਲੇ ਸਾਰੇ, ਲੂਣ, ਮਿਰਚ, ਦੇਗੀ ਮਿਰਚ, ਚਾਟ ਮਸਾਲਾ, ਸਾਰੇ ਮਸਾਲੇ ਆਪਾਂ ਐਡ ਕਰ ਦਿੱਤੇ ਇਹਦੇ ਵਿੱਚ। ਤੇ ਹੁਣ ਆਪਾਂ ਪਾਣੀ ਹੈ ਜਿਹੜਾ ਇਸੇ ਕੱਪ ਨਾਲ ਹੀ ਪਾਵਾਂਗੇ ਜਿਹੜੇ 'ਚ ਆਪਾਂ ਮਸਾਲਾ ਪੀਸਿਆ ਸੀ। ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਦਿੰਦੇ ਹਾਂ।
ਪਨੀਰ ਆਪਾਂ ਇਹਦੇ ਵਿੱਚ ਉਦੋਂ ਪਾਵਾਂਗੇ ਜਦੋਂ ਆਪਣਾ ਆਹ ਤਰੀ ਹੈ, ਗ੍ਰੇਵੀ ਹੈ ਜਿਹੜੀ, ਉਹ ਰਿੱਝਣ ਲੱਗ ਗਈ। ਉਨੀ ਦੇਰ ਚ ਆਪਾਂ ਪਨੀਰ ਕਟਿੰਗ ਕਰ ਲੈਂਦੇ ਹਾਂ। ਆ ਦੇਖ ਸਕਦੇ ਹੋ ਤੁਸੀਂ, ਗ੍ਰੇਵੀ ਆਪਣੀ ਰਿੱਝ ਰਹੀ ਆ ਤੇ ਆਪਾਂ ਇਹਦੇ ਵਿੱਚ ਆ ਪਨੀਰ ਕਟਿੰਗ ਕਰ ਲਿਆ ਤੇ ਉਹ ਆਪਾਂ ਸਾਰਾ ਪਾ ਦਿੰਦੇ ਹਾਂ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਗ੍ਰੇਵੀ ਸੰਘਣੀ ਰੱਖਣੀ ਸੰਘਣੀ ਰੱਖ ਸਕਦੇ ਹੋ, ਪਤਲੀ ਰੱਖਣੀ ਪਤਲੀ ਕਰ ਸਕਦੇ ਹੋ, ਪਰ ਆਪਾਂ ਥੋੜ੍ਹੀ ਜਿਹੀ ਸੰਘਣੀ ਰੱਖਾਂਗੇ, ਜ਼ਿਆਦਾ ਪਤਲੀ ਨਹੀਂ ਕਰਦੇ। ਜੇ ਆਪਾਂ ਨੂੰ ਹੁਣ ਇਸ ਤਰ੍ਹਾਂ ਲੱਗਿਆ ਵੀ ਆਪਣੇ ਪਾਣੀ ਇਹਦੇ ਵਿੱਚ ਘੱਟ ਆ, ਆਪਾਂ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਆਪਾਂ ਰਿੱਝਣ ਲਈ ਸਬਜ਼ੀ ਜਿਹੜੀ ਉਹ ਰੱਖ ਦਿੱਤੀ। ਇਸ ਤਰ੍ਹਾਂ ਦੇ ਲੱਗੇ ਆਪਣੇ। ਇੱਕ ਵਾਰੀ ਤੁਸੀਂ ਨਾ ਜਦੋਂ ਰਿੱਝ ਗਈ, ਫਿਰ ਤੁਹਾਨੂੰ ਬਣ ਗਈ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਬਣੀ ਹੈ।
ਦੇਖ ਸਕਦੇ ਹੋ ਜੀ ਤੁਸੀਂ, ਆਪਣਾ ਦੇਸੀ ਤਰੀਕੇ ਨਾਲ ਸ਼ਾਹੀ ਪਨੀਰ ਬਣ ਕੇ ਤਿਆਰ ਆ। ਇਹਨੂੰ ਆਪਾਂ ਹੁਣ ਕੌਲੀ ਵਿੱਚ ਪਾ ਲਾਂਗੇ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।